Thank you ਪਿਤਾ ਪਰਮੇਸ਼ਰ, ਤੇਰਾ ਧੰਨਵਾਦ ਕਰਦੀ ਹਾਂ। ਧੰਨਵਾਦ, ਧੰਨਵਾਦ ਮੇਰੇ ਪਿਤਾ ਪਰਮੇਸ਼ਰ, ਧੰਨਵਾਦ, ਧੰਨਵਾਦ, ਧੰਨਵਾਦ। ਜਦੋਂ ਵੀ ਅਸੀਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਆਈਏ ਤਾਂ ਪਹਿਲਾਂ ਪਰਮੇਸ਼ਰ ਦੇ ਧੰਨਵਾਦ ਦੀਆਂ ਭੇਟਾਂ ਚੜ੍ਹਾਈਏ, ਕਿਉਂ ਜੋ ਪਰਮੇਸ਼ਰ ਦੇ ਹੈਕਲ ਵਿੱਚ ਡਰਦੇ ਕੰਬਦੇ ਹੋਏ, ਪਰਮੇਸ਼ਰ ਧੰਨਵਾਦ ਕਰਦੇ ਹੋਏ ਆਈਏ ਹਮੇਸ਼ਾ। ਤੇ ਪ੍ਰਭੂ ਜੀ ਦੀ ਆਗਿਆ, ਪ੍ਰਭੂ ਜੀ, ਮੈਂ ਆਪਣੇ ਆਪ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੀ ਹਾਂ, ਇਸ ਸਰੀਰ ਨੂੰ ਤੁਹਾਨੂੰ ਸਰੈਂਡਰ ਕਰਦੀ ਹਾਂ। ਪ੍ਰਭੂ ਜੀ, ਜੋ ਤੁਹਾਡੀ ਇੱਛਾ ਹੋਵੇ, ਜੋ ਤੁਹਾਡੀ ਮਰਜ਼ੀ ਹੋਵੇ, ਪ੍ਰਭੂ ਜੀ, ਤੁਸੀਂ ਮੇਰੇ ਸਰੀਰ ਨੂੰ, ਮੇਰੀ ਬਾਡੀ ਨੂੰ ਯੂਜ਼ ਕਰੋ। ਪ੍ਰਭੂ ਜੀ, ਮੇਰੇ ਮੂੰਹ ਨੂੰ ਯੂਜ਼ ਕਰੋ। ਮੇਰਾ ਸਰੀਰ ਤੁਹਾਡਾ, ਮੇਰਾ ਮੂੰਹ ਤੁਹਾਡਾ ਹੈ ਤੇ ਤੁਸੀਂ ਇਸ ਸਰੀਰ ਨੂੰ, ਲੋਕਾਂ ਨੂੰ ਜੋ ਕਹਿਣਾ ਚਾਹੁੰਦੇ, ਤੁਸੀਂ ਮੇਰੇ ਰਾਹੀਂ ਆਪਣੀ ਮਹਿਮਾ ਲਓ। ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੇਰੇ ਥਰੂ ਆਪਣੇ ਆਪ ਨੂੰ ਮਹਿਮਾ ਲੈਂਦੇ ਆ। ਮੈਂ ਧੰਨਵਾਦ ਕਰਦੀ ਹਾਂ ਤੁਹਾਡੇ ਹਰ ਰੋਜ਼ਮੱਰਾ ਦੀ ਜੋ ਸਾਡੀ ਜ਼ਿੰਦਗੀ 'ਚ ਕਰਦੇ ਹੋ, ਚੰਗਿਆਈਆਂ ਲਈ, ਭਲਾਈਆਂ ਲਈ। ਪ੍ਰਭੂ ਜੀ, ਸਾਨੂੰ ਤੰਦਰੁਸਤੀ ਨਾਲ ਉਠਾਉਂਦੇ ਆ, ਸਾਨੂੰ, ਹਾਲੇਲੂਇਆ, ਹਰ ਇੱਕ ਬਿਮਾਰੀ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। Thank you Jesus, thank you. ਬਹੁਤ ਦੇਰ ਬਾਅਦ ਮੈਂ ਅੱਜ ਆਈ, ਪਰਮੇਸ਼ਰ ਨੇ ਇੱਕਦਮ ਵਚਨ ਦਿੱਤਾ, ਮੈਂ ਟੀਵੀ ਤੇ ਸੁਣ ਰਹੀ ਸੀ ਇਹ, ਤਾਂ ਉਹ ਵਚਨ ਜਿਹੜਾ ਆ ਮੈਨੂੰ ਪਰਮੇਸ਼ਰ ਨੇ ਮਨ 'ਚ ਪਾਇਆ ਕਿ ਇਹ ਪੰਜਾਬੀ 'ਚ ਵੀ ਇਹਨੂੰ ਲੋਕਾਂ ਮੂਹਰੇ ਲੈ ਕੇ ਆਉਣਾ ਚਾਹੀਦਾ। ਪਰਮੇਸ਼ਰ ਦੀ ਕਿਰਪਾ ਦੇ ਨਾਲ ਮੈਂ ਅੱਜ ਤੁਹਾਡੇ ਅੱਗੇ ਹਾਜ਼ਰ ਆ। ਕੋਈ ਗਲਤੀ ਗੁਨਾਹ ਹੋ ਜਾਏ ਪ੍ਰਭੂ ਜੀ ਤਾਂ ਮਾਫ ਕਰਨਾ। ਦੇਖਣ ਸੁਣਨ ਵਾਲਿਆਂ ਤੋਂ ਵੀ ਮਾਫੀ ਮੰਗਦੀ ਹਾਂ। ਕੋਈ ਗਲਤੀ ਗੁਨਾਹ ਤਾਂ ਕਿਸੇ ਤਰ੍ਹਾਂ ਵੀ ਕੋਈ ਗਲਤੀ ਹੋਵੇ, ਕੋਈ ਦਿਲ ਦੁਖਾਇਆ ਹੋਵੇ ਤਾਂ ਮੈਂ ਮਾਫੀ ਮੰਗਦੀ ਹਾਂ। Thank you Lord, thank you Jesus. ਸਾਨੂੰ ਹੰਬਲ ਕਰਨਾ ਪ੍ਰਭੂ ਜੀ, ਜੋ ਵੀ ਵਚਨ ਬੋਲੀਏ ਪ੍ਰਭੂ ਜੀ, ਉਹ 100 ਗੁਣਾ ਫਲ ਲੈ ਕੇ ਆਏ ਸਾਡੀ ਧਰਤੀ ਤੇ ਪ੍ਰਭੂ ਜੀ। ਸਾਡੇ ਅੰਦਰਲੀ ਜਿਹੜੀ ਬੀਜ ਆ, ਉਹ ਬੀਜਿਆ ਜਾਵੇ ਸਾਡੇ ਅੰਦਰ ਆਤਮਾ 'ਚ ਪ੍ਰਭੂ ਜੀ, ਅਸੀਂ ਇਹਨੂੰ ਸੋਚੀਏ ਤੇ ਸਮਝੀਏ ਤੇ ਕੰਮ ਕਰ ਸਕੀਏ। ਇਹ ਜਿਹੜਾ ਬਚਨ ਆ, ਇਹ ਪਰਮੇਸ਼ਰ ਨੇ ਵਿਵਸਥਾ ਸਾਰ 4 ਦਾ 19 ਵਚਨ ਦਿੱਤਾ ਪਰਮੇਸ਼ਰ, ਜਿਸ ਵਿੱਚ ਲਿਖਿਆ ਕਿ ਤੁਸੀਂ ਆਪਣੀਆਂ ਅੱਖਾਂ ਆਕਾਸ਼ ਵੱਲ ਚੁੱਕੋ ਅਤੇ ਜਦ ਤੁਸੀਂ ਸੂਰਜ, ਚੰਦ ਅਤੇ ਤਾਰਿਆਂ ਨੂੰ, ਅਰਥਾਤ ਆਕਾਸ਼ ਦੀ ਸਾਰੀ ਸੈਨਾ ਨੂੰ ਵੇਖੋ ਤਾਂ ਪਤੇਰੇ ਜਾ ਕੇ ਉਹਨਾਂ ਅੱਗੇ ਮੱਥਾ ਟੇਕੋ ਅਤੇ ਉਹਨਾਂ ਦੀ ਪੂਜਾ ਕਰੋ, ਜਿਨ੍ਹਾਂ ਨੂੰ ਯਹੋਵਾ ਤੁਹਾਡੇ ਪਰਮੇਸ਼ਰ ਨੇ ਆਕਾਸ਼ ਦੇ ਹੇਠ ਸਾਰੇ ਲੋਕਾਂ ਲਈ ਦੇ ਰੱਖਿਆ ਹੈ। ਆਮੀਨ, ਆਮੀਨ। Thank you ਪ੍ਰਭੂ ਜੀ ਇਸ ਵਚਨ ਲਈ। ਇਸ ਵਚਨ ਦੇ ਰਾਹੀਂ ਪਰਮੇਸ਼ਰ ਕੀ ਕਹਿਣਾ ਚਾਹੁੰਦੇ ਆ ਕਿ ਜਿਸ ਤਰ੍ਹਾਂ ਅਸੀਂ ਮੂਰਤੀਆਂ ਦੀ ਪੂਜਾ ਕਰਦੇ ਹਾਂ, ਉਸੇ ਤਰ੍ਹਾਂ ਕਿ ਜਦੋਂ ਅਸੀਂ ਆਕਾਸ਼ ਵੱਲ ਦੇਖਦੇ ਹਾਂ, ਕਿ ਜਦੋਂ ਸੂਰਜ, ਚੰਦ, ਤਾਰਿਆਂ ਨੂੰ ਦੇਖਦੇ ਹਾਂ, ਅਸੀਂ ਉਹਨਾਂ ਨੂੰ ਪਾਣੀ ਪਾਉਂਦੇ ਹਾਂ। ਇਹ ਮੈਂ ਆਲਰੇਡੀ ਵੀ ਕਰ ਚੁੱਕੀ ਹਾਂ। ਪ੍ਰਭੂ ਜੀ, ਮੈਂ ਮਾਫੀ ਮੰਗਦੀ ਹਾਂ, ਮੈਂ ਆਪ ਕੰਨਾਂ ਨੂੰ ਫੜ ਕੇ ਪ੍ਰਭੂ ਜੀ ਆਪਣੇ ਸਭ ਗਲਤੀਆਂ, ਗੁਨਾਹਾਂ ਦੀ, ਆਪਣੇ ਪਾਪਾਂ ਦੀ ਮਾਫੀ ਮੰਗਦੀ ਹਾਂ ਕਿ ਮੈਂ ਤੁਹਾਨੂੰ ਛੱਡ ਕੇ ਪ੍ਰਭੂ ਜੀ ਤੇ ਇਹਨਾਂ ਚੰਦ, ਤਾਰੇ, ਸੂਰਜ ਨੂੰ ਪੂਜਿਆ। ਪ੍ਰਭੂ ਜੀ, ਮੈਂ ਮਾਫੀ ਮੰਗਦੀ ਹਾਂ ਕਿਉਂਕਿ ਇਹ ਤੁਹਾਡੀ ਸ੍ਰਿਸ਼ਟੀ ਹੈ, ਤੁਸੀਂ ਇਹਨਾਂ ਦੇ ਰਚਨਹਾਰੇ ਹੋ, ਤੁਸੀਂ ਇਹਨਾਂ ਨੂੰ ਆਕਾਸ਼ ਵਿੱਚ ਆਪਣੇ ਹੱਥ ਦੇ ਨਾਲ ਇਹਨਾਂ ਨੂੰ ਲਗਾਇਆ। ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੂੰ ਤੁਸੀਂ ਸਾਡੇ ਲਈ ਠਹਿਰਾਇਆ ਆ। ਜਿੱਦਾਂ ਪਰਮੇਸ਼ਰ ਨੇ ਕਿਹਾ ਕਿ ਜਦੋਂ ਤੁਸੀਂ ਇਸ ਆਕਾਸ਼ ਦੀ ਸਾਰੀ ਸੈਨਾ ਨੂੰ ਵੇਖਦੇ ਹੋ ਤਾਂ ਫਿਰ ਪਾਸੇ ਜਾ ਕੇ ਅਸੀਂ ਉਹਨਾਂ ਦੇ ਅੱਗੇ ਮੱਥਾ ਟੇਕਦੇ ਹਾਂ, ਉਹਨਾਂ ਨੂੰ ਪਾਣੀ ਪਾਉਂਦੇ ਹਾਂ, ਅਸੀਂ ਪੂਜਾ ਦਿੰਦੇ ਹਾਂ। ਜਿੱਦਾਂ ਕਰਵਾ ਚੌਥ ਦੇ ਦਿਨ ਅਸੀਂ ਚੰਦ ਨੂੰ ਅਸੀਂ ਅਰਘ ਦਿੰਦੇ ਹਾਂ, ਹੈ ਨਾ, ਮੂਲੀ ਦੇ ਪੱਤਿਆਂ ਦੇ ਨਾਲ, ਪਾਣੀ ਦੇ ਨਾਲ। ਇਹ ਸਭ ਕੁਛ ਮੈਂ ਕੀਤਾ ਆ, ਮੈਂ ਅਸੈਪਟ ਕਰਦੀ ਹਾਂ, ਪਰ ਇਸ ਦੀ ਮਾਫੀ ਮੰਗਦੀ ਹਾਂ ਕਿ ਪਰਮੇਸ਼ਰ ਨੇ ਹੁਣ ਉਹ ਮੇਰੀਆਂ ਆਤਮਾ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਆ। ਮੈਨੂੰ ਉਹ ਪਤਾ ਚੱਲ ਚੁੱਕਾ ਹੈ ਕਿ ਇਹ ਪਰਮੇਸ਼ਰ ਦੀ ਸ੍ਰਿਸ਼ਟੀ ਹੈ। ਜਿੱਦਾਂ ਸਾਨੂੰ ਬਣਾਇਆ, ਉਸੇ ਤਰ੍ਹਾਂ ਪਰਮੇਸ਼ਰ ਨੇ ਚੰਦ, ਸੂਰਜ ਤੇ ਤਾਰਿਆਂ ਨੂੰ ਵੀ ਬਣਾਇਆ। ਉਹ ਸਾਡੇ ਲਈ ਆ। ਪਰਮੇਸ਼ਰ ਨੇ ਸਾਨੂੰ ਚਾਨਣ ਦੇਣ ਲਈ ਉਹਨਾਂ ਨੂੰ ਰੱਖਿਆ ਆ, ਸਾਨੂੰ ਸਕੂਨ ਪਹੁੰਚਾਉਣ ਲਈ ਉਹ ਦਿੱਤਾ ਆ, ਪਰ ਉਹ ਰੱਬ ਨਹੀਂ ਹੈ। ਪਰਮੇਸ਼ਰ ਨੇ, ਜਿਉਂਦਾ ਜਾਗਦਾ ਪਰਮੇਸ਼ਰ ਜੋ ਇਹਨਾਂ ਆਕਾਸ਼ਾਂ ਤੋਂ ਪਰੇ ਆ, ਹੈਵਨ ਵਿੱਚ ਆ, ਸਵਰਗ ਵਿੱਚ ਆ, ਜੋ ਜੀਂਦਾ ਜਾਗਦਾ ਹੈ, ਜੋ ਯਿਸੂ ਮਸੀਹ ਹੈ, ਜੋ ਸਾਡੇ ਪਾਪਾਂ ਲਈ ਮਾਰਿਆ ਗਿਆ, ਗਾੜਿਆ ਗਿਆ, ਉਹਨੇ ਸਾਡੇ ਪਾਪ ਚੁੱਕੇ। ਇਹ ਨਾ ਤਾਂ ਚੰਦ ਸੂਰਜ ਨੇ ਸਾਡੇ ਪਾਪ ਚੁੱਕੇ, ਨਾ ਤਾਰਿਆਂ ਨੇ, ਨਾ ਇਹਨਾਂ ਨੇ ਸਾਨੂੰ ਕੁਛ ਦੇਣਾ। ਇਹ ਸਾਡੇ ਲਈ ਪਰਮੇਸ਼ਰ ਨੇ ਠਹਿਰਾਏ ਆ। ਸਾਨੂੰ ਧੁੱਪ ਦੇਣ ਲਈ, ਛਾਂ ਦੇਣ ਲਈ ਇਹ ਪਰਮੇਸ਼ਰ ਨੇ ਠਹਿਰਾਏ ਆ। ਤੇ ਅਸੀਂ ਅੱਜ ਸਾਰੇ, ਬਹੁਤ ਸਾਰੇ ਕਰੋੜਾਂ ਲੋਕੀ ਇਸ ਪੂਜਾ 'ਚ, ਇਸ ਨੂੰ ਮੱਥਾ ਟੇਕਣ 'ਚ ਲੱਗੇ ਹੋਏ ਆ। ਬੇਨਤੀ ਆ, ਪਰਮੇਸ਼ਰ ਦੇ ਬੱਚਿਓ, ਪਰਮੇਸ਼ਰ ਦੀ ਆਵਾਜ਼ ਨੂੰ ਸੁਣੋ। ਇੱਕ ਪਿਤਾ ਪਰਮੇਸ਼ਰ ਜਿਹੜਾ ਸਵਰਗ ਵਿੱਚ ਆ, ਜਿਹਨੇ ਧਰਤੀ, ਆਕਾਸ਼, ਚੰਦ, ਤਾਰੇ, ਸੂਰਜ ਤੇ ਸਾਨੂੰ ਮਿੱਟੀ ਚੋਂ ਬਣਾਇਆ, ਆਦਮ ਤੇ ਹਵਾ ਨੂੰ ਬਣਾਇਆ ਪਰਮੇਸ਼ਰ ਨੇ, ਜਿਸ ਨੇ ਜੀਵ ਜੰਤੂਆਂ ਨੂੰ ਬਣਾਇਆ, ਉਸ ਨੇ ਸੂਰਜ, ਚੰਦ, ਤਾਰੇ ਬਣਾਏ ਆ। ਇਹ ਕਿਸੇ ਹੋਰ ਵੱਖਰਿਆ, ਇਹ ਕੋਈ ਰੱਬ ਨਹੀਂ ਹੈਗਾ। ਇਹਨਾਂ ਨੇ ਆਪਣੇ ਆਪ ਪੈਦਾ ਨਹੀਂ ਹੋਏ, ਇਹ ਪਰਮੇਸ਼ਰ ਨੇ ਇਹਨਾਂ ਨੂੰ ਸਾਡੇ ਲਈ ਬਣਾਇਆ, ਆਕਾਸ਼ ਵਿੱਚ ਠਹਿਰਾਇਆ। ਪਰਮੇਸ਼ਰ ਨੇ ਜਿੱਦਾਂ ਲਿਖਿਆ ਆ ਕਿ ਜਿਨ੍ਹਾਂ ਨੂੰ ਯਹੋਵਾ ਤੁਹਾਡੇ ਪਰਮੇਸ਼ਰ ਨੇ ਆਕਾਸ਼ ਦੇ ਹੇਠ ਦੇ ਸਾਰੇ ਲੋਕਾਂ ਲਈ ਦੇ ਰੱਖਿਆ ਆ। ਇਹ ਪਰਮੇਸ਼ਰ ਨੇ ਸਾਡੇ ਲਈ ਆਕਾਸ਼ ਤੇ ਇਹਨਾਂ ਨੂੰ ਰੱਖਿਆ ਆ ਕਿ ਇਹ ਸਾਡੀ ਮਦਦ ਕਰ ਸਕਣ, ਕਿ ਅਸੀਂ ਜਦੋਂ ਆਕਾਸ਼ ਵੱਲ ਦੇਖੀਏ, ਤਾਰਿਆਂ ਵੱਲ ਦੇਖੀਏ, ਸੂਰਜ ਵੱਲ ਦੇਖੀਏ, ਤਾਂ ਅਸੀਂ ਉਸ ਪਰਮੇਸ਼ਰ ਦੀ ਮਹਿਮਾ ਕਰ ਸਕੀਏ ਕਿ ਜਿਹੜਾ ਦਿਨ ਵੇਲੇ ਇਹਨੂੰ ਕੱਢਦਾ ਆ ਤੇ ਰਾਤ ਵੇਲੇ ਇਹਨੂੰ ਛੁਪਾ ਦਿੰਦਾ, ਤੇ ਫਿਰ ਚੰਦ ਆ ਜਾਂਦਾ ਆ, ਫਿਰ ਤਾਰੇ ਆ ਜਾਂਦੇ ਆ, ਫਿਰ ਉਸੇ ਆਕਾਸ਼ ਤੋਂ ਮੀਂਹ ਪੈਂਦਾ ਆ, ਹਨੇਰੀ ਆਉਂਦੀ ਆ, ਹਵਾ ਚੱਲਦੀ ਆ।
ਇਹ ਕੋਈ ਤਾਂ ਹੈ ਨਾ ਉੱਪਰ ਕਿ ਜਿਹੜਾ ਇਹਨਾਂ ਨੂੰ ਟਾਈਮ ਟੂ ਟਾਈਮ ਕੱਢਦਾ ਆ ਤੇ ਫਿਰ ਇਹਨਾਂ ਨੂੰ ਲੁਕੋ ਲੈਂਦਾ ਆ, ਫੇਰ ਕੱਢਦਾ ਆ। ਕਦੀ ਮੀਂਹ ਪੈਂਦੀ ਹੈ, ਕਦੀ ਹਵਾ, ਕਦੀ ਗੜੇ ਪੈਂਦੇ ਆ। ਇਹ ਕਿੱਥੋਂ ਪੈਂਦੇ? ਪਰਮੇਸ਼ਰ ਦੇ ਹੱਥ ਦੀ ਸਾਰੀਆਂ ਕਰਾਮਾਤਾਂ ਆ। ਪਰਮੇਸ਼ਰ ਤੋਂ ਉੱਪਰ ਕੁਛ ਵੀ ਨਹੀਂ ਹੈ। ਆਪਣੀ ਬੁੱਧੀ ਨੂੰ ਖੋਲ੍ਹੋ, ਆਪਣੀ ਸਮਝ ਨੂੰ ਸਮਝ ਕੇ ਫੇਰ ਕੁਛ ਕਰੋ। ਉਸ ਪਰਮਾਤਮਾ ਨੂੰ ਮੰਨੋ। ਆਲੇ ਦੁਆਲੇ ਸਮੇਂ ਦੇ ਜਿਹੜੇ ਆ ਚਿੰਨ੍ਹਾਂ ਨੂੰ ਦੇਖੋ, ਪਰਮੇਸ਼ਰ ਤੁਹਾਨੂੰ ਕੀ ਕਹਿ ਰਿਹਾ। ਆਪਣੀ ਅੰਤਰ ਆਤਮਾ ਦੀ ਆਵਾਜ਼ ਨੂੰ ਸੁਣੋ, ਕੀ ਜੋ ਅਸੀਂ ਕਰ ਰਹੇ ਹਾਂ ਉਹ ਸਹੀ ਆ ਕਿ ਗਲਤ ਆ। ਕਿੰਨੇ ਸਾਲਾਂ ਤੋਂ ਅਸੀਂ ਕਰਵਾ ਚੌਥ ਦੇ ਵਰਤ ਰੱਖਦੇ ਆ ਰਹੇ ਹਾਂ, ਕੀ ਸਾਡੇ ਘਰਾਂ ਵਾਲਿਆਂ ਦੀ ਸੱਚਮੁੱਚ ਉਮਰ ਵੱਧਦੀ ਆ ਇਹਦੇ ਨਾਲ, ਕਿ ਇਹ ਸਾਡੀ ਸੈਲਫਿਸ਼ ਲਈ ਆ, ਸੈਲਫਿਸ਼ਨੈਸ ਲਈ ਆ ਕਿ ਸਾਨੂੰ ਕੱਪੜੇ ਮਿਲ ਜਾਂਦੇ ਆ, ਖਾਣ ਪੀਣ ਨੂੰ ਮਿਲ ਜਾਂਦਾ ਆ। ਸ਼ਰਧਾ ਫਾਸਟਿੰਗ ਕਰਨੀ ਆ, ਫਾਸਟਿੰਗ ਕਰਨੀ ਮਾੜੀ ਨਹੀਂ ਹੈ, ਇਹ ਪਰਮੇਸ਼ਰ ਦੇ ਦਿੱਤੇ ਹੋਏ ਕੰਮ ਆ ਕਿ ਸਾਨੂੰ ਫਾਸਟਿੰਗ ਕਰਨੀ ਚਾਹੀਦੀ, ਸਾਡੇ ਸਰੀਰ ਵਾਸਤੇ ਚੰਗੀ ਹੁੰਦੀ ਹੈ, ਬਾਡੀ ਡੀਟੌਕਸ ਹੁੰਦੀ ਹੈ ਸਾਡੀ। ਫਾਸਟਿੰਗ ਕਰਨ ਨਾਲ ਸਾਡੀ ਬਾਡੀ ਸਿਹਤਮੰਦ ਰਹਿੰਦੀ ਆ, ਉਹ ਰੀਫਰੈਸ਼ ਹੋ ਜਾਂਦੀ ਆ, ਉਹ ਫੇਰ ਕੰਮ ਕਰਨ ਲਈ ਉਹਨੂੰ ਤਾਕਤ ਮਿਲਦੀ ਆ। ਅਤੇ ਸਾਨੂੰ ਇਹ ਸਮਝਣਾ ਚਾਹੀਦਾ ਕਿ ਇਹਨਾਂ ਦੀ ਪੂਜਾ ਕਰਨਾ, ਚੰਦਰਮਾ ਦੀ ਪੂਜਾ ਕਰਨਾ, ਸਾਡੇ ਘਰਾਂ ਵਾਲਿਆਂ ਦੀ ਕੋਈ ਵੀ ਉਮਰ ਨਹੀਂ ਵੱਧਦੀ। ਮੈਂ ਤਾਂ ਨਹੀਂ ਹੁਣ ਕਰਦੀ ਇਸ ਪੂਜਾ ਨੂੰ, ਕਿਉਂਕਿ ਪਰਮੇਸ਼ਰ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਆ ਅਤੇ ਪਰਮੇਸ਼ਰ ਦੇ ਅੱਗੇ ਮੈਂ ਅਰਦਾਸ ਕਰਦੀ ਹਾਂ ਕਿ ਉਹ ਤੁਹਾਡੀਆਂ ਅੱਖਾਂ ਨੂੰ ਖੋਲ੍ਹ ਸਕੇ। ਯਿਸੂ ਮਸੀਹ ਦੇ ਨਾਂ ਦੇ ਵਿੱਚ ਸਭ ਦੀਆਂ ਅੰਤਰ ਆਤਮਾ ਦੀਆਂ ਅੱਖਾਂ, ਸਪਿਰਚੁਅਲ ਅੱਖਾਂ ਖੁੱਲ੍ਹ ਜਾਣ ਅੱਜ ਮੇਰੇ ਪਿਤਾ ਪਰਮੇਸ਼ਰ, ਤੇ ਇਹ ਜਾਣ ਸਕਣ ਕਿ ਚੰਦ, ਸੂਰਜ ਤੇ ਤਾਰਿਆਂ ਨੂੰ ਪਾਣੀ ਦੇਣ ਦੇ ਨਾਲ ਕੁਛ ਨਹੀਂ ਹੁੰਦਾ। ਇਹ ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਸੀ ਕਿ ਤੂੰ ਜਿਹਨੂੰ ਪਾਣੀ ਦਿੰਦਾ ਆ, ਕਿ ਉਹ ਪਾਣੀ ਉੱਥੇ ਤੱਕ ਪਹੁੰਚਦਾ ਆ? ਹਰ ਜਿੰਨੇ ਵੀ ਇਸ ਧਰਤੀ 'ਤੇ ਪੀਰ ਪੈਗੰਬਰ ਹੋਏ ਆ, ਉਹਨਾਂ ਸਾਰਿਆਂ ਨੇ ਇਹਦਾ ਖੰਡਨ ਕੀਤਾ ਆ ਕਿ ਸਾਨੂੰ ਸੂਰਜ ਨੂੰ ਪੂਜਣਾ ਨਹੀਂ ਚਾਹੀਦਾ, ਚੰਦਰਮਾ ਨੂੰ ਪੂਜਣਾ ਨਹੀਂ ਚਾਹੀਦਾ। ਪਰ ਮੈਂ ਬੇਨਤੀ ਆ ਇਹ ਕਿ ਇੱਕ ਵਾਰ ਸੋਚੋ ਇਸ ਚੀਜ਼ 'ਤੇ, ਅਤੇ ਉਸ ਸੱਚੇ ਪਰਮੇਸ਼ਰ ਨੂੰ ਜਿਹਨੇ ਧਰਤੀ ਆਕਾਸ਼ ਬਣਾਇਆ, ਉਸ ਪਰਮੇਸ਼ਰ ਨੂੰ ਜਾਣੋ ਜੋ ਪ੍ਰਭੂ ਪਿਤਾ ਪਰਮੇਸ਼ਰ ਆ, ਜੋ ਵਾਹਿਗੁਰੂ ਆ, ਜੋ ਸੱਚੇ ਪਾਤਸ਼ਾਹ, ਜੋ ਅਕਾਲ ਪੁਰਖ ਆ, ਉਹਦੀ ਖੋਜ ਕਰੋ, ਉਹਦੀ ਪੂਜਾ ਕਰੋ। ਉਹ ਪੂਜਣ ਯੋਗ ਆ। ਇੱਕੋ ਹੀ ਇੱਕ ਪਰਮੇਸ਼ਰ ਜਿਹੜਾ ਸਾਰਿਆਂ ਦਾ ਬਾਪ ਆ, ਉਹ ਹੀ ਪੂਜਣ ਯੋਗ ਆ। ਉਹਨੂੰ ਪੂਜੋ ਤਾਂ ਤੁਸੀਂ ਇਸ ਨਰਕ ਦੀ ਜ਼ਿੰਦਗੀ ਚੋਂ ਨਿਕਲ ਜਾਓਗੇ, ਤੁਸੀਂ ਇਸ ਭਰਮ ਚੋਂ ਨਿਕਲ ਸਕਦੇ ਆ। ਨਹੀਂ ਤਾਂ ਇਹ ਭਰਮ ਤੁਹਾਨੂੰ ਨਹੀਂ ਛੱਡਣਗੇ, ਤੁਹਾਨੂੰ ਹੋਰ ਇਹਨਾਂ ਪਾਪਾਂ ਦੇ ਵਿੱਚ ਗਰਕ ਕਰ ਦੇਣਗੇ। ਪ੍ਰਭੂ ਜੀ, ਤੁਹਾਡੇ ਅੱਗੇ ਇਹਨਾਂ ਦੇਖਣ ਸੁਣਨ ਵਾਲਿਆਂ ਨੂੰ ਸਾਰਿਆਂ ਨੂੰ ਤੁਹਾਡੇ ਲਹੂ ਦੇ ਵਿੱਚ ਕਵਰ ਕਰਦੀ ਪ੍ਰਭੂ ਜੀ, ਇਹਨਾਂ ਨੂੰ ਵਿਜ਼ਡਮ ਦੇਣਾ, ਨੌਲੇਜ ਦੇਣਾ, ਰੈਵਲੇਸ਼ਨ ਦੇਣਾ। ਮੇਰੇ ਪਿਤਾ ਪਰਮੇਸ਼ਰ, ਮੈਂ ਧੰਨਵਾਦ ਕਰਦੀ ਇਹਨਾਂ ਦੀ ਜ਼ਿੰਦਗੀਆਂ ਲਈ ਪ੍ਰਭੂ ਜੀ। ਤੁਸੀਂ ਹਰ ਚੀਜ਼ ਇਹਨਾਂ ਦੇ ਘਰਾਂ 'ਚ ਮੁਹੱਈਆ ਕਰਾਉਣਾ ਪ੍ਰਭੂ ਜੀ, ਤੇ ਮੇਰੇ ਘਰ 'ਚ ਵੀ ਮੁਹੱਈਆ ਕਰਾਉਣਾ ਪ੍ਰਭੂ ਜੀ। ਅਸੀਂ ਕਿਸੇ ਚੰਦ, ਸੂਰਜ, ਤਾਰੇ ਵੱਲੋਂ ਪੂਜ ਕੇ ਆਪਣੀਆਂ ਮੰਗਾਂ ਨਾ ਮੰਨੀਏ ਪ੍ਰਭੂ ਜੀ। ਅਸੀਂ ਤੇਤੋਂ ਮੰਗੀਏ, ਜੋ ਇੱਕੋ ਇੱਕ ਪਰਮੇਸ਼ਰ ਹੈ, ਜਿਹਨੇ ਸਾਨੂੰ ਅਧਿਕਾਰ ਦਿੱਤਾ ਇਸ ਧਰਤੀ ਤੇ ਆਕਾਸ਼, ਸਾਨੂੰ ਅਥਾਰਟੀ ਦਿੱਤੀ ਆ ਕਿ ਅਸੀਂ ਸਾਰੀਆਂ ਚੀਜ਼ਾਂ ਤੇ ਅਧਿਕਾਰ ਰੱਖਦੇ ਆ। ਅਸੀਂ ਜੋ ਬੋਲਾਂਗੇ ਹੋ ਜਾਏਗਾ। ਯਿਸੂ ਮਸੀਹ ਜੀ ਦੇ ਨਾਂ ਦੇ ਵਿੱਚ ਮੰਗ ਤੇ ਪਾ ਲੈਂਦੇ ਹਾਂ। ਆਮੀਨ, ਆਮੀਨ, ਆਮੀਨ। God bless you all.